ਕਿ ਇੱਥੇ ਇੱਕ ਗਲੀ ਦਾ ਕੰਮ ਚੱਲ ਰਿਹਾ, ਪਰ ਤੁਹਾਨੂੰ ਵੱਡੀ ਗੱਲ ਇਹ ਦੱਸਾਂਗੇ ਕਿ ਇਹ ਗਲੀ ਦਾ ਕੰਮ ਪੰਜਾਬ ਸਰਕਾਰ ਜਾਂ ਨਗਰ ਕੌਂਸਲ ਨਹੀਂ ਕਰਵਾ ਰਹੀ। ਇਹੀ ਪੱਕੀ ਹੋ ਰਹੀ ਆ, ਗਲੀ ਪੱਕੀ ਹੋ ਰਹੀ ਆ, ਇਹ ਪੰਜਾਬ ਸਰਕਾਰ ਨਹੀਂ ਕਰਵਾ ਰਹੀ?
ਨਹੀਂ ਜੀ, ਇਹ ਤਾਂ ਮੁਹੱਲੇ ਵਾਲਿਆਂ ਨੇ ਪੈਸੇ ਇਕੱਠੇ ਕਰੇ ਨੇ ਜੀ, ਤਾਂ ਅਸੀਂ ਕਰਨ ਲੱਗੇ ਹਾਂ। ਮੁਹੱਲੇ ਵਾਲਿਆਂ ਨੇ ਹਜ਼ਾਰ ਹਜ਼ਾਰ ਰੁਪਏ ਇਕੱਠਾ ਕਰਕੇ ਜੀ ਫੇਰ ਇੱਥੇ ਜਾ ਕੇ ਆਹ ਕੰਮ ਕਰਾਉਣ ਲੱਗੇ ਹਾਂ।
ਸਾਡਾ ਜਿਹੜਾ ਇੱਥੋਂ ਐਮਸੀ ਜਿੱਤੇ, ਵੋਟਾਂ ਤੋਂ ਬਾਅਦ ਉਹਨੇ ਸਾਨੂੰ ਮੂੰਹ ਨਹੀਂ ਦਿਖਾਇਆ, ਪਰ ਹੁਣ ਅਸੀਂ ਇਹੋ ਜਿਹਾ ਮਹਿਸੂਸ ਕਰ ਰਹੇ ਹਾਂ ਵੀ ਅਸੀਂ ਕੀ ਕਰ ਲਿਆ। ਹੁਣ ਅਸੀਂ ਆਪਦੇ ਹੱਥਾਂ ਦੇ ਦੰਦੀਆਂ ਵੱਢਣ ਨੂੰ ਤਿਆਰ ਆ, ਜਦੋਂ ਐਂ ਜਾ ਕੇ ਅੰਗੂਠਾ ਦੱਬਿਆ ਸੀ।
ਲੋਕਾਂ ਨੂੰ ਇੱਕ ਦੂਜੇ ਦੇ ਘਰਾਂ ਦੇ ਵਿੱਚ ਦੀ, ਪਲਾਟ ਦੇ ਵਿੱਚ ਦੀ ਲੰਘਣਾ ਪੈਂਦਾ ਸੀ ਜੀ, ਇੰਨੇ ਬੁਰੇ ਹਾਲਾਤ ਸੀ। ਗਲੀ ਤੇ ਇੱਥੇ ਤਾਂ ਰਾਹ ਹੀ ਨਹੀਂ ਸੀ ਕੋਈ, ਗੋਡੇ ਗੋਡੇ ਪਾਣੀ ਖੜਦਾ ਸੀ ਇੱਥੇ ਜੀ। ਕਦੇ ਸੜਕ ਦਾ ਬੁਰਾ ਹਾਲ ਹੋ ਜਾਂਦਾ, ਕਦੇ ਗਲੀਆਂ ਦਾ ਬੁਰਾ ਹਾਲ ਹੋ ਜਾਂਦਾ। ਕੋਈ ਇੱਥੇ ਸੀਵਰੇਜ ਦਾ ਪ੍ਰਬੰਧ ਨਹੀਂ ਸਹੀ ਢੰਗ ਨਾਲ। ਉਹ ਸੀਵਰੇਜ ਬਣਿਆ, ਇਹ ਸੀਵਰੇਜ ਦੇਖੋ, ਸੀਵਰੇਜ ਦੇ ਵਿੱਚ ਵੀ ਅਸੀਂ ਨੇ ਆਪ ਆ ਕੇ ਖੱਡਾ ਕਰਕੇ ਪਾਣੀ ਲੰਘਦਾ ਕੀਤਾ ਜੀ ਇਹਦੇ ਵਿੱਚ।
ਮਹਿਸੂਸ ਕੀ ਹੋ ਰਿਹਾ ਹੁਣ ਤੁਹਾਨੂੰ?
ਮਹਿਸੂਸ ਤਾਂ ਇਹੀ ਹੋ ਰਿਹਾ ਜੀ ਵੀ ਗਲਤੀ ਕਰੀ ਵੀ ਆਪਾਂ ਨੇ ਸਰਕਾਰ ਚੁਣ ਕੇ ਕੋਈ, ਇਹੀ ਮਹਿਸੂਸ ਹੋ ਰਿਹਾ ਵੀ ਬਹੁਤ ਵੱਡੀ ਗਲਤੀ ਕਰੀ ਵੀ ਕੋਈ ਚੱਜ ਦੀ ਸਰਕਾਰ ਚੁਣ ਲੈਂਦੇ ਤਾਂ ਕੀ ਪਤਾ ਕੋਈ ਹੋਰ ਇਹ ਤੋਂ ਵਧੀਆ ਕੰਮ ਹੋ ਜਾਂਦਾ। ਐਮਸੀ ਉਰੇ ਨਹੀਂ ਆਉਂਦਾ, ਬੁਲਾਣੇ ਉਹ ਬੁਲਾਏ ਤੋਂ ਵੀ ਨਹੀਂ ਆਉਂਦਾ, ਵੈਸੇ ਗੇੜਾ ਮਾਰਨਾ ਦੂਰ ਦੀ ਗੱਲ ਹੈ।
ਹਾਂ, ਬਹੁਤ ਵੱਡੀਆਂ ਗਲਤੀਆਂ ਹੋ ਗਈਆਂ ਸਾਤੋਂ ਜਿਹੜੇ ਇਸ ਨੂੰ ਅਸੀਂ ਚੂਜ਼ ਕਰ ਬੈਠੇ ਜੀ ਸਰਕਾਰਾਂ ਨੂੰ, ਵੀ 92 ਐਮਐਲਏ ਮਿਲ ਗਏ ਇਹਨਾਂ ਨੂੰ, ਆਪਣੇ ਕੰਮ ਕਰਨਗੇ ਸਾਰੇ। ਇਹ ਬਰਾਤ ਤਾਂ ਸਾਡੀ ਕਦੇ ਆਉਂਦੀ ਨਹੀਂ ਹੈਗੀ ਜੋਰੇ, ਪਹਿਲਾਂ ਆਉਂਦੀ ਤੀ ਜੋਰੇ ਪਾਣੀ ਖੜਦਾ ਸੀਗਾ, ਆਉਂਦੀ ਤੀ ਡੇਲੀ ਆਉਂਦੀ ਸਕੂਟਰੀ ਤੇ ਉਹ, ਹੁਣ ਤਾਂ ਕਦੇ ਦੇਸੀ ਨਹੀਂ ਹੈਗੀ, ਚੰਦ ਵਾਂਗੂ ਛਿਪੀ ਪਈ ਆ ਉਹ।
Punjabi lok channel ਤੇ ਤੁਹਾਡਾ ਸਵਾਗਤ ਹੈ। ਮੈਂ ਅਮਨਦੀਪ ਸਿੰਘ ਮਾਝਾ ਜ਼ਿਲ੍ਹਾ ਸੰਗਰੂਰ ਦੇ ਭਵਾਨੀਗੜ੍ਹ 'ਚ ਮੌਜੂਦ ਹਾਂ, ਜਿੱਥੇ ਦੀਆਂ ਤਸਵੀਰਾਂ ਤੁਹਾਨੂੰ ਸਭ ਤੋਂ ਪਹਿਲਾਂ ਦਿਖਾਉਂਦੇ ਹਾਂ ਕਿ ਇੱਥੇ ਇੱਕ ਗਲੀ ਦਾ ਕੰਮ ਚੱਲ ਰਿਹਾ। ਇੱਕ ਭਵਾਨੀਗੜ੍ਹ ਸ਼ਹਿਰ ਦੇ ਵਿੱਚ ਕਲੋਨੀ ਬਣੀ ਹੋਈ ਆ, ਕਲੋਨੀ ਦੇ ਵਿੱਚ ਗਲੀ ਦਾ ਕੰਮ ਚੱਲ ਰਿਹਾ, ਮਿਸਤਰੀ ਲੱਗੇ ਹੋਏ ਨੇ, ਕੰਮਕਾਜ ਚੱਲ ਰਿਹਾ। ਪਰ ਤੁਹਾਨੂੰ ਵੱਡੀ ਗੱਲ ਇਹ ਦੱਸਾਂਗੇ ਕਿ ਇਹ ਗਲੀ ਦਾ ਕੰਮ ਪੰਜਾਬ ਸਰਕਾਰ ਜਾਂ ਨਗਰ ਕੌਂਸਲ ਨਹੀਂ ਕਰਵਾ ਰਹੀ। ਇਹ ਗਲੀ ਦਾ ਕੰਮ ਸਾਂਝੀ ਦਾ ਜਿਹੜੇ ਮੁਹੱਲੇ ਵਾਲੇ ਨੇ ਉਹ ਇਕੱਠੇ ਹੋ ਕੇ ਕਰਵਾ ਰਹੇ ਨੇ, ਕੰਮ ਚੱਲ ਰਿਹਾ ਅਤੇ ਕਹਿ ਰਹੇ ਨੇ ਕਿ ਪੰਜਾਬ ਸਰਕਾਰ ਵੱਡੇ ਵੱਡੇ ਦਾਅਵੇ ਕਰਦੀ ਆ ਕਿ ਅਸੀਂ ਸਾਰੀਆਂ ਗਲੀਆਂ ਪੱਕੀਆਂ ਕਰਵਾਵਾਂਗੇ, ਵਿਕਾਸ ਕਾਰਜ ਕਰਾਂਗੇ, ਕਿ ਵਿਕਾਸ ਕਾਰਜ ਨਹੀਂ ਕਰਵਾਏ ਜਾ ਰਹੇ। ਅਸੀਂ ਬਹੁਤ ਸੁਨੇਹੇ ਵੀ ਲਾਏ, ਪਰ ਉਸ ਤੋਂ ਬਾਅਦ ਮਜਬੂਰ ਹੋ ਕੇ ਅਸੀਂ ਆਪ ਇਹ ਕੰਮ ਕਰਨ ਨੂੰ ਮਜਬੂਰ ਹੋਏ ਹਾਂ। ਜਿਹੜੇ ਮੁਹੱਲਾ ਨਿਵਾਸੀ ਨੇ ਸਾਡੇ ਨਾਲ ਮੌਜੂਦ ਨੇ, ਗੱਲਬਾਤ ਵੀ ਕਰਾਂਗੇ। ਵੀਰ ਜੀ, ਕੀ ਨਾਮ ਆ ਜੀ ਆਪਣਾ?
ਪਵਨ ਕੁਮਾਰੀ।
ਅੱਛਾ ਪਵਨ ਜੀ, ਕੰਮਕਾਜ ਚੱਲ ਰਿਹਾ। ਸਾਨੂੰ ਪਹਿਲਾਂ ਇਹ ਲੱਗਿਆ ਵੀ ਪੰਜਾਬ ਸਰਕਾਰ ਬੜੇ ਕੰਮ ਕਰ ਰਹੀ ਆ, ਮਿਸਤਰੀ ਲੱਗ ਰਿਹਾ, ਨਵੀਆਂ ਟਾਈਲਾਂ ਆ ਰਹੀਆਂ ਨੇ, ਬੀਹੀ ਪੱਕੀ ਹੋ ਰਹੀ ਆ, ਗਲੀ ਪੱਕੀ ਹੋ ਰਹੀ ਆ, ਇਹ ਪੰਜਾਬ ਸਰਕਾਰ ਨਹੀਂ ਕਰਵਾ ਰਹੀ?
ਨਹੀਂ ਜੀ, ਇਹ ਤਾਂ ਮੁਹੱਲੇ ਵਾਲਿਆਂ ਨੇ ਪੈਸੇ ਇਕੱਠੇ ਕਰੇ ਨੇ ਜੀ, ਤਾਂ ਅਸੀਂ ਕਰਨ ਲੱਗੇ ਹਾਂ। ਤੇ ਕਈ ਵਾਰ ਚਿੱਠੀਆਂ ਪਾਈਆਂ ਨੇ, ਕਈ ਵਾਰ ਅਸੀਂ ਬੋਲਿਆ ਵੀ ਖਬਰ ਵੀ ਲਵਾਈ ਸੀ ਇੱਕ ਵਾਰ, ਪਰ ਕੋਈ ਸੁਣਵਾਈ ਨਹੀਂ ਹੋਈ। ਇਸ ਕਰਕੇ ਮੁਹੱਲੇ ਵਾਲਿਆਂ ਨੇ ਹਜ਼ਾਰ ਹਜ਼ਾਰ ਰੁਪਏ ਇਕੱਠਾ ਕਰਕੇ ਜੀ ਫੇਰ ਇੱਥੇ ਜਾ ਕੇ ਆਹ ਕੰਮ ਕਰਾਉਣ ਲੱਗੇ ਸੀ।
ਠੀਕ ਹੈ, ਅਸੀਂ ਦੇਖ ਰਹੇ ਹਾਂ ਕਿ ਨਵੀਆਂ ਟਾਈਲਾਂ ਨੇ, ਇਹ ਸਾਰੀਆਂ ਤੁਸੀਂ ਨਵੀਆਂ ਆਪਣੇ ਵੱਲੋਂ ਮੰਗਵਾਈਆਂ ਨੇ? ਹਾਂਜੀ।
ਹਾਂਜੀ, ਸਾਰੀਆਂ ਨਵੀਆਂ ਟਾਈਲਾਂ ਅਸੀਂ ਆਪ ਮੰਗਾਈਆਂ ਨੇ ਪੈਸੇ ਇਕੱਠੇ ਕਰਕੇ ਮੁਹੱਲੇ ਵੱਲੋਂ।
ਤੇ ਪਹਿਲਾਂ ਇੱਥੇ ਅੱਧ ਵਿਚਾਲੇ ਛੱਡ ਕੇ ਚਲੇ ਗਏ ਸੀ।
ਠੀਕ ਹੈ।
ਇਹ ਦੁਬਾਰਾ ਜਿੰਨੀ ਕੁ 600 ਇੱਟਾਂ ਜਿਹੜੀ ਨਵੀਂ ਆਈ ਹੈ ਜੀ, 600 ਇੱਟ ਅਸੀਂ ਮਹੱਲੇ ਵਾਲਿਆਂ ਨੇ ਪੈਸੇ ਇਕੱਠੇ ਕੀਤੇ ਤੇ ਫਿਰ ਉਹ ਲੈ ਕੇ ਆਏ ਆ ਜੀ ਅਸੀਂ।
ਓਕੇ। ਨਹੀਂ, ਤੁਸੀਂ ਨਗਰ ਕੌਂਸਲ ਨਾਲ ਗੱਲਬਾਤ ਨਹੀਂ ਕੀਤੀ? ਤੁਹਾਡਾ ਕੌਂਸਲਰ ਹੋਊਗਾ ਜਿਹੜਾ ਤੁਸੀਂ ਚੁਣਿਆ, ਵੋਟਾਂ ਪਾਈਆਂ ਨੇ, ਉਹਦੇ ਨਾਲ ਗੱਲਬਾਤ ਨਹੀਂ ਕੀਤੀ? ਉਹਨੂੰ ਦਿਖਾਇਆ ਨਹੀਂ ਕਿ ਸਾਡੇ ਆਹ ਲੋੜ ਆ, ਇਹਦੀ ਜ਼ਰੂਰਤ ਆ?
ਹਾਂਜੀ, ਫੋਨ ਵੀ ਕੀਤਾ ਸੀ, ਹਰਮਨ ਜੀ ਨੂੰ ਫੋਨ ਕੀਤਾ ਸੀ, ਬਾਕੀ ਕਮੇਟੀ ਵਾਲਿਆਂ ਨੂੰ ਵੀ ਫੋਨ ਕੀਤਾ ਜੀ ਅਸੀਂ ਨੇ, ਪਰ ਕੋਈ ਸੁਣਵਾਈ ਨਹੀਂ ਹੋਈ ਜੀ। ਉਸ ਤੋਂ ਬਾਅਦ ਇੱਥੇ ਘੱਟੋ ਘੱਟ ਵੀ 3 ਟਰਾਲੀਆਂ ਮਿੱਟੀ ਦੀਆਂ ਪਈਆਂ ਨੇ ਜੀ, ਤੇ ਉਸ ਤੋਂ ਬਾਅਦ 600 ਇੱਟ ਨਵੀਂ ਆਈ ਹੈ।
ਜੀ।
ਇਹ ਸਾਰੇ ਮਹੱਲੇ ਵਾਲਿਆਂ ਨੇ ਪੈਸੇ ਇਕੱਠੇ ਕਰਕੇ ਹੀ ਲਾਏ ਨੇ ਸਾਰੇ ਪੈਸੇ ਜੀ।
ਠੀਕ ਹੈ।
ਹਾਂਜੀ, ਕੋਈ ਇਹਦੇ ਵਿੱਚ ਕਮੇਟੀ ਵਾਲਿਆਂ ਦਾ ਰੋਲ ਨਹੀਂ, ਕੋਈ ਸਰਕਾਰ ਦਾ ਰੋਲ ਨਹੀਂ ਹੈ।
ਠੀਕ ਹੈ।
ਹਾਂਜੀ।
ਜਾਣੀ ਕਿ ਗਲੀ ਦੇ ਹਾਲਾਤ ਕਿਵੇਂ ਦੇ ਸੀ ਪਹਿਲਾਂ? ਇਹ ਵੀ ਕਾਫੀ ਬੁਰੇ ਹਾਲਾਤ ਸੀ ਇੱਥੇ।
ਬੁਰੇ ਹਾਲਾਤ ਕੀ ਜੀ, ਲੋਕਾਂ ਨੂੰ ਇੱਕ ਦੂਜੇ ਦੇ ਘਰਾਂ ਦੇ ਵਿੱਚ ਦੀ, ਪਲਾਟ ਦੇ ਵਿੱਚ ਦੀ ਲੰਘਣਾ ਪੈਂਦਾ ਸੀ ਜੀ, ਇੰਨੇ ਬੁਰੇ ਹਾਲਾਤ ਸੀ।
ਠੀਕ ਹੈ।
ਗਲੀ ਤੇ ਇੱਥੇ ਤਾਂ ਰਾਹ ਹੀ ਨਹੀਂ ਸੀ ਕੋਈ,
ਠੀਕ ਹੈ।
ਗੋਡੇ ਗੋਡੇ ਪਾਣੀ
ਗੋਡੇ ਗੋਡੇ ਪਾਣੀ ਖੜਦਾ ਸੀ ਇੱਥੇ ਜੀ। ਇੱਧਰ ਆਹ ਨਾਲੀ ਆ, ਤੁਸੀਂ ਇਹ ਨਾਲੀ ਦੇ ਹਿਸਾਬ ਨਾਲ ਇੱਕ ਵਾਰੀ ਵੀਡੀਓ ਬਣਾ ਕੇ ਦੇਖੋ ਜੀ, ਨਾਲੀ ਕਿੰਨੀ ਡੂੰਘੀ ਹੈ, ਉਦੋਂ ਜ਼ਿਆਦਾ ਡੂੰਘਾ ਇੱਥੇ ਟੋਆ ਸੀ ਜੀ।
ਠੀਕ ਹੈ। ਠੀਕ ਹੈ।
ਹਾਂਜੀ।
ਅੱਛਾ, ਜਾਣੀ ਕਿ ਕੋਈ ਜਦੋਂ ਤੁਸੀਂ ਕਾਫੀ ਕੁਝ ਕਾਉਂਸਲਰ ਨੂੰ ਵੀ ਦੱਸਿਆ, ਕੋਈ ਗੱਲਬਾਤ ਕਰੀ, ਉਸ ਤੋਂ ਬਾਅਦ ਜਦੋਂ ਸੋਚਿਆ ਵੀ ਹੁਣ ਨਹੀਂ ਕੰਮ ਹੁੰਦਾ?
ਹਾਂਜੀ, ਜਦ ਦੇਖਿਆ ਵੀ ਹੁਣ ਕੰਮ ਨਹੀਂ ਹੁੰਦਾ, ਵੀ ਲੰਘਣਾ ਔਖਾ ਹੈ ਸਾਰਿਆਂ ਨੂੰ, ਇੱਥੇ ਮੁਸਕ ਮਾਰਦੀ ਸੀ, ਬੁਰਾ ਹਾਲ ਸੀ। ਇਸ ਕਰਕੇ ਫਿਰ ਸਾਰੇ ਜਣੇ ਦੇ ਅਸੀਂ ਨੇ ਆਪ ਉਪਰਾਲਾ ਕੀਤਾ ਸੀ, ਆਪ ਇੱਟਾਂ ਲਿਆਂਦੀ, ਆਪ ਮਿਸਤਰੀ ਬੁਲਾਇਆ, ਸਾਰੀ ਦਿਹਾੜੀ ਮਿਸਤਰੀ ਨੂੰ ਆਪ ਦੇ ਰਹੇ ਹਾਂ, ਮਜ਼ਦੂਰ ਬੁਲਾਏ ਨੇ ਉਹਨਾਂ ਨੂੰ ਵੀ ਅਸੀਂ ਆਪ ਆਪਦੇ ਵੱਲੋਂ ਦਿਹਾੜੀ ਦੇ ਰਹੇ ਹਾਂ, ਸਾਰਾ ਆਪ ਹੀ ਕਰਾ ਰਹੇ ਹਾਂ ਅਸੀਂ।
ਠੀਕ ਹੈ।
ਹਾਂਜੀ।
ਪਰ ਪੰਜਾਬ ਸਰਕਾਰ ਕਹਿੰਦੀ ਹੈ ਕਿ ਵਿਕਾਸ ਕਾਰਜ ਦੀ ਰਫ਼ਤਾਰ ਆ ਜਿਹੜੀ ਬਹੁਤ ਤੇਜ਼ ਆ, ਅਸੀਂ ਕੋਈ ਗਲੀ ਕੱਚੀ ਨਹੀਂ ਰਹਿਣ ਦਿੰਦੇ, ਕਿਉਂਕਿ ਸੀਐਮ ਭਗਵੰਤ ਮਾਨ ਲਗਾਤਾਰ ਕਹਿੰਦੇ ਹੁੰਦੇ ਸੀ ਕਿ ਗਲੀਆਂ ਨਾਲੀਆਂ ਤੱਕ ਸੀਮਤ ਆ। ਇਹਦਾ ਮਤਲਬ ਗਲੀਆਂ ਨਾਲੀਆਂ ਵੀ ਨਹੀਂ ਹੋਈਆਂ ਹਜੇ ਤੱਕ ਪੂਰੀਆਂ?
ਨਹੀਂ ਜੀ, ਇੱਥੇ ਤਾਂ ਤਕਰੀਬਨ ਮੈਨੂੰ 4 ਸਾਲ ਮੇਰੀ ਦੁਕਾਨ ਕਰੀ ਨੂੰ ਹੋ ਗਏ ਇੱਥੇ।
ਜੀ।
4 ਸਾਲਾਂ 'ਚ ਇੱਥੇ ਮੈਂ ਤਾਂ ਬੁਰਾ ਹਾਲ ਹੀ ਦੇਖਦਾ ਆ ਰਿਹਾ। ਕਦੇ ਸੜਕ ਦਾ ਬੁਰਾ ਹਾਲ ਹੋ ਜਾਂਦਾ, ਕਦੇ ਗਲੀਆਂ ਦਾ ਬੁਰਾ ਹਾਲ ਹੋ ਜਾਂਦਾ।
ਜੀ।
ਕੋਈ ਇੱਥੇ ਸੀਵਰੇਜ ਦਾ ਪ੍ਰਬੰਧ ਨਹੀਂ ਸਹੀ ਢੰਗ ਨਾਲ। ਉਹ ਸੀਵਰੇਜ ਬਣਿਆ, ਇਹ ਸੀਵਰੇਜ ਦੇਖੋ, ਸੀਵਰੇਜ ਦੇ ਵਿੱਚ ਵੀ ਅਸੀਂ ਨੇ ਆਪ ਆ ਕੇ ਖੱਡਾ ਕਰਕੇ ਪਾਣੀ ਲੰਘਦਾ ਕੀਤਾ ਜੀ ਇਹਦੇ ਵਿੱਚ।
ਠੀਕ ਹੈ।
ਹਾਂਜੀ।
ਬਿਲਕੁਲ, ਅਸੀਂ ਦੇਖ ਰਹੇ ਹਾਂ ਨਾਭਾ ਭਵਾਨੀਗੜ੍ਹ ਰੋਡ ਆ, ਇਹਦੇ ਵੀ ਹਾਲਾਤ ਪਹਿਲਾਂ ਬਹੁਤ ਬਦ ਤੋਂ ਬਦਤਰ ਤੇ ਸਾਰਾ ਪਾਣੀ ਇੱਧਰ ਹੀ ਆਉਂਦਾ ਸੀ ਉਦੋਂ।
ਸਾਰਾ ਪਾਣੀ ਉਦੋਂ ਵੀ ਮਹੱਲੇ ਦੇ ਵਿੱਚ ਹੀ ਇਕੱਠਾ ਹੁੰਦਾ ਸੀ ਸਾਰਾ ਪਾਣੀ।
ਠੀਕ ਹੈ।
ਉਦੋਂ ਵੀ ਬਹੁਤ ਦੁਖੀ ਸੀ ਅਸੀਂ, ਹੁਣ ਵੀ ਬਹੁਤ ਦੁਖੀ ਹਾਂ ਜੀ। ਇਸ ਕਰਕੇ ਸਾਨੂੰ ਆਪ ਹੀ ਉਪਰਾਲਾ ਕਰਨਾ ਪਿਆ, ਅਸੀਂ ਆਪ ਹੀ ਪੈਸੇ ਇਕੱਠੇ ਕਰਕੇ ਆਪ ਲਾਏ ਨੇ ਜੀ।
ਠੀਕ ਹੈ।
ਹਾਂਜੀ।
ਮਹਿਸੂਸ ਕੀ ਹੋ ਰਿਹਾ? ਪੈਸੇ ਆਪ ਲਾਏ, ਆਪਦੀ ਜੇਬ ਚੋਂ ਖਰਚਾ ਕੀਤਾ, ਪੰਜਾਬ ਸਰਕਾਰ ਆ, ਮਹਿਸੂਸ ਕੀ ਹੋ ਰਿਹਾ ਹੁਣ ਤੁਹਾਨੂੰ?
ਮਹਿਸੂਸ ਤਾਂ ਇਹੀ ਹੋ ਰਿਹਾ ਜੀ ਵੀ ਗਲਤੀ ਕਰੀ ਵੀ ਆਪਾਂ ਨੇ ਸਰਕਾਰ ਚੁਣ ਕੇ ਕੋਈ, ਇਹੀ ਮਹਿਸੂਸ ਹੋ ਰਿਹਾ ਵੀ ਬਹੁਤ ਵੱਡੀ ਗਲਤੀ ਕਰੀ ਵੀ ਕੋਈ ਚੱਜ ਦੀ ਸਰਕਾਰ ਚੁਣ ਲੈਂਦੇ ਤਾਂ ਕੀ ਪਤਾ ਕੋਈ ਹੋਰ ਇਦੋਂ ਵਧੀਆ ਕੰਮ ਹੋ ਜਾਂਦਾ। ਚੁਣੀ ਤਾਂ ਅਸੀਂ ਨੇ ਬਹੁਤ ਵਧੀਆ ਸਰਕਾਰ ਸੀ, ਪਰ ਕੰਮ ਜਿਹੜੇ ਹਿਸਾਬ ਨਾਲ ਚੁਣੇ ਸੀ ਉਸ ਹਿਸਾਬ ਨਾਲ ਕੰਮ ਹੋ ਨਹੀਂ ਰਹੇ ਹੈਗੇ, ਕਿਉਂਕਿ ਜਦ ਛੋਟੇ ਛੋਟੇ ਕੰਮ ਨਹੀਂ ਹੋ ਰਹੇ, ਅਸੀਂ ਵੱਡੇ ਕੰਮਾਂ ਦੀ ਕੀ ਆਸ ਕਰਾਂਗੇ ਜੀ।
ਕੋਈ ਐਮਸੀ ਨਹੀਂ ਆਉਂਦਾ ਇੱਥੇ ਕਿ ਕੁਛ।
ਠੀਕ ਹੈ।
ਐਮਸੀ ਉਰੇ ਨਹੀਂ ਆਉਂਦਾ, ਬੁਲਾਣੇ ਉਹ ਬੁਲਾਏ ਤੋਂ ਵੀ ਨਹੀਂ ਆਉਂਦਾ, ਵੈਸੇ ਗੇੜਾ ਮਾਰਨਾ ਦੂਰ ਦੀ ਗੱਲ ਹੈ, ਜੇ ਉਹਨੂੰ ਫੋਨ ਕਰਕੇ ਬੁਲਾਣੇ ਤਾਂ ਵੀ ਨਹੀਂ ਆਉਂਦਾ ਜੀ।
ਠੀਕ ਹੈ।
ਜਿਹੜਾ ਇਸ ਵਾਰਡ ਦੇ ਵਿੱਚੋਂ 8 ਨੰਬਰ ਵਾਰਡ ਦੇ ਵਿੱਚੋਂ ਜਿਹੜਾ ਐਮਸੀ ਜਿੱਤੇ ਸੀ, ਉਹਨੇ ਤਾਂ ਅੱਜ ਤੱਕ ਕਦੇ ਗੇੜਾ ਨਹੀਂ ਮਾਰ ਕੇ ਦੇਖਿਆ ਹੈਗਾ। ਜੇ ਉਹ ਦੂਜੇ ਐਮਸੀ ਨੂੰ ਫੋਨ ਕਰਕੇ ਬੁਲਾ ਲਿਆ, ਹਰਮਨ ਨੇ ਕਿ ਚਲੋ ਕਰਾਏ ਨੇ ਕੰਮ, ਹਰਮਨ ਸਿੰਘ ਨੇ ਆਹ ਲਾਈਟਾਂ ਲੂਟਾਂ ਲਵਾਈਆਂ ਨੇ, ਆ ਜਾਂਦਾ, ਪਰ ਜਦ ਮੌਕੇ 'ਤੇ ਲੋੜ ਹੁੰਦੀ ਉਦੋਂ ਨਹੀਂ ਆਉਂਦਾ ਕੋਈ।
ਅੱਜ ਕੱਲ੍ਹ ਵੀ ਇਹਨਾਂ ਨੂੰ ਫੋਨ ਕੀਤਾ ਵੀ ਅਸੀਂ ਕੰਮ ਕਰਾਉਣ ਲੱਗੇ ਜੀ, ਵੀ ਆ ਕੇ ਇੱਕ ਵਾਰੀ ਦੇਖ ਲਓ। ਕੋਈ ਇਹਨਾਂ ਤੋਂ ਕੋਈ ਸਾਡੀ ਸੁਣਵਾਈ ਨਹੀਂ ਕਰੀ ਗਈ ਵੀ ਅਸੀਂ ਆਨੇ ਆ ਜਾਂ ਨਹੀਂ ਆਨੇ ਆ, ਕੋਈ ਗੱਲ ਹੀ ਨਹੀਂ ਸੁਣੀ ਸਾਡੀ।
ਠੀਕ ਹੈ, ਬਿਲਕੁਲ। ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਸੁਖਵਿੰਦਰ ਸਿੰਘ ਜੀ।
ਅੱਛਾ ਸੁਖਵਿੰਦਰ ਸਿੰਘ ਜੀ, ਕਿੰਨੇ ਕੁ ਹਾਲਾਤ ਮਾੜੇ ਸੀ ਜਿੱਥੇ ਆਪਾਂ ਖੜੇ ਆ ਇੱਥੇ?
ਤੁਸੀਂ ਦੇਖ ਹੀ ਰਹੇ ਹੋ, ਇੱਥੇ ਸਾਨੂੰ ਬਿਆਨ ਕਰਨ ਦੀ ਲੋੜ ਹੀ ਨਹੀਂ। ਦੇਖੋ ਤੁਸੀਂ ਆਪ ਇੱਧਰ ਕੈਮਰਾ ਮਾਰੋ, ਨਾਲੀ ਦਾ ਬੁਰਾ ਹਾਲ ਆ, ਮੱਛਰ ਆ। ਪਹਿਲਾਂ ਇੱਥੇ ਟੋਇਆ ਹੁੰਦਾ ਸੀ, ਉਹ ਚਲ ਪਲਾਟ ਵਾਲਿਆਂ ਭਰ ਲਿਆ ਆਪਣੇ ਤੌਰ ਤੇ, ਹਨਾ ਜੀ।
ਠੀਕ ਆ, ਜਿੰਨਾ ਨਾਲੀ ਦਾ ਪਾਣੀ ਸੀ ਪਹਿਲਾਂ, ਆਹ ਗਲੀ ਦੇ ਹਾਲਾਤ ਐਵੇਂ ਜਿਵੇਂ ਸੀ?
ਸਾਡਾ ਨਾਲੀ ਦੇਖੋ ਤੁਸੀਂ ਕੈਮਰਾ ਮਾਰੋ ਜੀ, ਉੱਥੇ ਇੰਨਾ ਡੂੰਘਾ ਪਾਣੀ ਸੀ, ਇੰਨਾ ਖੱਡਾ, ਗੱਡੀ ਨਹੀਂ ਲੰਘ ਸਕਦੀ ਜੀ।
ਠੀਕ ਹੈ,
ਇੱਥੇ ਬੱਚੇ ਮਹੱਲਾ, ਇੱਥੇ 8-10 ਘਰ ਨੇ, ਬੱਚੇ ਪੜ੍ਹਨ ਵੀ ਆਉਂਦੇ ਨੇ ਕਰਨ। ਮੰਨ ਲਓ ਉਹ ਆਟੋ ਇੱਥੇ ਹੀ ਲਾ ਕੇ ਚਲੇ ਜਾਂਦਾ। ਮਹੱਲੇ ਵਾਲੇ ਆਪਦੇ ਬੱਚਿਆਂ ਨੂੰ ਕਦੇ ਆਹ ਪਲਾਟ 'ਚੋਂ ਲੰਘਾ ਲਿਆ, ਕਦੇ ਇੱਧਰੋਂ ਲੰਘਾ ਲਿਆ, ਲੇਕਿਨ ਗਲੀ ਤੋਂ ਲੰਘੀ ਨਹੀਂ ਜਾਂਦਾ ਸੀ ਸਾਡੇ ਕਿਸੇ ਤੋਂ ਹੀ।
ਠੀਕ ਹੈ,
ਸਮਝ ਲਓ ਗੱਲ। ਹੁਣ ਇਹ ਅਸੀਂ ਆਪਦੇ ਤੌਰ ਤੇ ਪੱਟ ਕੇ ਉੱਚੀ ਚੱਕ ਰਹੇ ਹਾਂ, ਲੋਕ ਟਾਈਲਾਂ ਲਿਆਂਦੀਆਂ ਨੇ, ਦੇਖੋ ਸਾਰਾ ਹਜ਼ਾਰ ਹਜ਼ਾਰ ਰੁਪਈਆ ਇਕੱਠਾ ਕੀਤਾ ਮਹੱਲੇ ਵਾਲਿਆਂ ਨੇ ਤੇ ਆਪਦੇ ਤੌਰ ਤੇ ਕਰਾ ਰਹੇ ਹਾਂ।
ਠੀਕ ਹੈ।
ਕੋਈ ਇੱਥੇ ਪ੍ਰਸ਼ਾਸਨ ਨਹੀਂ ਆਉਂਦਾ, ਕੋਈ ਇੱਥੇ MC ਨਹੀਂ ਗੇੜਾ ਮਾਰਦਾ।
ਅੱਛਾ, ਆਪਣੀ ਮਿੱਟੀ ਪਵਾਈ, ਆਪਣਾ ਸਭ ਕੁਝ ਕੀਤਾ।
ਸਾਰਾ ਕੁਛ ਆਪੇ ਕਰਿਆ ਜੀ ਅਸੀਂ ਨੇ।
ਨਹੀਂ, ਤੁਸੀਂ MC ਚੁਣਿਆ, ਤੁਸੀਂ ਗੱਲਬਾਤ ਨਹੀਂ ਕੀਤੀ ਉਹਦੇ ਨਾਲ ਵੀ ਭਾਈ ਆਹ ਦੇਖੋ?
ਆਉਂਦੇ ਨਹੀਂ ਕੋਈ, ਫੋਨ ਨਹੀਂ ਚੱਕਣ ਨੂੰ ਤਿਆਰ ਹੈਗੇ ਜੀ। ਜੇ ਫੋਨ ਕਰਦੇ ਚੱਕ ਨਹੀਂ ਜੀ, ਚੱਕਦਾ ਆਉਂਦੇ ਆ ਜੀ, ਕਰਦੇ ਜੀ।
ਅੱਛਾ,
ਸਾਡਾ ਜਿਹੜਾ ਇੱਥੋਂ MC ਜਿੱਤੇ, ਵੋਟਾਂ ਤੋਂ ਬਾਅਦ ਉਹਨੇ ਸਾਨੂੰ ਮੂੰਹ ਨਹੀਂ ਦਿਖਾਇਆ। ਇੱਥੇ ਆ ਜਿਹੜੀਆਂ ਸਟਰੀਟ ਲਾਈਟਾਂ ਲਾਈਆਂ ਨੇ, ਹਰਮਨ ਨੇ ਆ ਕੇ ਵਿਚਾਰੇ ਨੇ, MC ਨੇ ਮਿਹਨਤ ਕਰਕੇ।
ਨਹੀਂ, ਤੁਹਾਡਾ MC ਕੌਣ ਆ?
ਗੁਰਤੇਜ ਸਿੰਘ ਆ, ਉਹ ਹਾਲੇ ਤੱਕ ਇੱਥੇ ਆਇਆ ਨਹੀਂ।
ਠੀਕ ਹੈ,
ਉਹਨੂੰ ਜਾ ਕੇ ਪੁੱਛ ਲਓ ਵੀ ਜੇ ਉਹ ਇੱਥੇ ਗੇੜਾ ਵੀ ਮਾਰਿਆ ਹੋਵੇ ਉਹਨੇ, ਇੱਥੇ ਕਿਸੇ ਨੂੰ ਆ ਕੇ ਪੁੱਛਿਆ ਵੀ ਤੁਸੀਂ ਸਹੀ ਹੋ ਜਾਂ ਗਲਤ ਹੋ, ਕੀ ਚੱਲ ਰਿਹਾ ਤੁਹਾਡੇ ਕੀ ਨਹੀਂ।
ਠੀਕ ਹੈ,
ਆਹ ਸਟਰੀਟ ਲਾਈਟਾਂ ਬੰਦ ਹੋ ਗਈਆਂ, ਕਮੇਟੀ ਵਾਲੇ ਆਏ, ਕਹਿੰਦੇ ਜੀ ਅਸੀਂ ਪ੍ਰੋਸੈਸ ਪਾ ਦਿੰਦੇ ਹਾਂ, ਨਵੀਆਂ ਲੱਗਣਗੀਆਂ ਇਹ।
ਠੀਕ ਹੈ,
ਪਰ ਨਵੀਆਂ ਨਹੀਂ, ਅਸੀਂ ਆਪਣੇ ਤੌਰ 'ਤੇ ਉਹੀ ਲਾਈਟਾਂ ਚਾਲੂ ਕਰਤੀਆਂ। ਕਮੇਟੀ ਕਹਿੰਦੀ ਨਵੀਆਂ ਲੱਗਣਗੀਆਂ। ਆਹ ਦੇਖੋ, ਆਹ ਤਾਰਾਂ ਲੱਗੀਆਂ ਹੋਈਆਂ ਸਟਰੀਟ ਲਾਈਟਾਂ ਦੀਆਂ, ਅਸੀਂ ਆਪ ਲਾਉਣੇ ਆ। ਰਾਤ ਨੂੰ ਹਨੇਰਾ ਹੋ ਜਾਂਦਾ, ਇੱਥੇ ਬੱਚੇ ਖੇਡਦੇ ਨੇ। ਅਸੀਂ ਆਪਦੇ ਤੌਰ 'ਤੇ ਸਾਰੀਆਂ ਲਾਈਟਾਂ ਚਾਲੂ ਕਰੀਆਂ ਹੋਈਆਂ ਨੇ। ਕਮੇਟੀ ਤਾਂ ਕਹਿੰਦੀ ਆ ਅਸੀਂ ਨਵੀਆਂ ਲਾਵਾਂਗੇ, ਪਰ ਲਾਈਟਾਂ ਸਹੀ ਨੇ, ਉਹੀ ਕਾਗਜ਼ੀ ਕਾਰਵਾਈ ਕੰਮ ਹੀ ਨਹੀਂ ਕਰਨਾ ਕਿਸੇ ਨੇ, ਆ ਕੇ ਗੇੜਾ ਮਾਰ ਕੇ ਚਲੇ ਜਾਂਦੇ ਨੇ।
ਠੀਕ ਹੈ। ਇੱਕ ਤਾਂ ਇਹ ਗੱਲ ਹੁੰਦੀ ਆ ਵੀ ਸਟੇਟ ਹਾਈਵੇ ਲੰਘਦਾ ਜਿਹੜਾ ਨਾਭੇ ਨੂੰ ਜਾਂਦਾ, ਵੀ ਬਿਲਕੁਲ ਉਹਦੇ ਕਰੀਬ ਕਲੋਨੀ ਆ, ਵੀ ਉਹਦੇ 'ਚ ਤਾਂ ਬਹੁਤ ਸਹੂਲਤਾਂ ਹੋਣਗੀਆਂ, ਰਸਤਾ ਸਹੀ ਹੋਊਗਾ, ਸਭ ਕੁਝ ਹੋਊ। ਤੁਸੀਂ ਤਾਂ ਉਲਟੇ ਦੱਸ ਰਹੇ ਹੋ ਵੀ ਹਾਲਾਤ ਤਾਂ ਬਿਲਕੁਲ ਬਦ ਤੋਂ ਬਦਤਰ ਨੇ।
ਤੁਸੀਂ ਇੱਥੇ ਦੇ ਹਾਲਾਤ ਆ, ਥੋੜ੍ਹਾ ਚਾਰ ਕਦਮ ਹੋਰ ਅੱਗੇ ਚਲੇ ਜੇ ਪੁਲ ਥੱਲੇ, ਉੱਥੇ ਬੁਰਾ ਹਾਲ ਹੈ ਜੀ। ਉੱਥੇ ਗੱਡੀਆਂ ਫਸਦੀਆਂ ਕਰਦੀਆਂ ਨੇ। ਇਹ ਹੁਣ ਇੱਥੇ ਬੁਰਾ ਹਾਲ ਸੀ ਪਹਿਲਾਂ, ਉਹ ਵੀ ਪਾਣੀ ਇੱਧਰ ਆ ਕੇ ਖੜ੍ਹਦਾ ਸੀ। ਹੁਣ ਫਿਰ ਇੱਥੇ ਪਾਣੀ ਖੜ੍ਹਨ ਲੱਗ ਗਿਆ ਜਦੋਂ ਰੋਡ ਉੱਚਾ ਚੱਕਦਾ ਤੇ ਸੀਵਰੇਜ ਦੀ ਨਿਕਾਸੀ ਤਾਂ ਹੈ ਨਹੀਂ, ਇੱਥੇ ਹੀ ਖੱਡਿਆਂ ਖੁੱਡਿਆਂ 'ਚ ਵੜ ਜਾਂਦਾ ਪਾਣੀ ਬਾਰਿਸ਼ ਦਾ ਮਹੱਲੇ ਦਾ।
ਠੀਕ ਹੈ,
ਕੋਈ ਇੱਥੇ ਪ੍ਰਬੰਧ ਨਹੀਂ ਪੱਕਾ ਵੀ। ਆਰਜੀ ਤੌਰ 'ਤੇ ਉਹ ਸਿੰਗਲਾ ਸਾਹਿਬ ਨੇ ਉੱਥੇ ਤੱਕ ਪੈਪ ਪਵਾਏ ਹੋਏ ਨੇ, ਉਹ ਕਦੇ ਬੰਦ ਹੋ ਜਾਂਦੇ ਨੇ, ਕਦੇ ਚੱਲ ਪੈਂਦੇ ਨੇ।
ਠੀਕ ਹੈ,
ਸਮਝ ਲਓ ਗੱਲ ਨੂੰ, ਆਹ ਹਾਲਾਤ ਨੇ ਸਾਡੇ।
ਯਾਨੀ ਕਿ ਕੋਈ ਪੱਕਾ ਇੰਤਜ਼ਾਮ ਹੈ ਹੀ ਨਹੀਂ ਇੱਥੇ।
ਕੋਈ ਪੱਕਾ ਇੰਤਜ਼ਾਮ ਨਹੀਂ ਹੈ ਜੀ ਇੱਥੇ ਕੋਈ ਵੀ। ਇਹ ਵੀ ਅਸੀਂ ਆਪਦੇ ਬਚਾਓ ਵਾਸਤੇ, ਬੱਚਿਆਂ ਦੇ ਲੰਘਣ ਵਾਸਤੇ ਕੰਮ ਕੀਤਾ ਅਸੀਂ ਨੇ, ਗੱਲ ਸਮਝ ਲਓ।
ਅੱਛਾ, ਆਪਣੇ ਪਰਿਵਾਰਾਂ ਕਰਕੇ, ਆਪਣੇ ਬੱਚਿਆਂ ਕਰਕੇ।
ਉਹ ਦੇਖੋ ਨਾਲੀਆਂ ਕਿੰਨੀਆਂ, ਆਪਣੇ ਬੱਚਿਆਂ ਕਰਕੇ ਕਰਾਈ ਹੈ। ਘਰ ਨੇ ਸਾਡੀ, ਮੇਰੀ ਵਰਕਸ਼ਾਪ ਨਾਲ ਲੱਗੀ ਹੈ। ਉਹ ਦੇਖੋ ਸਾਹਮਣੇ ਗੱਡੀਆਂ ਖੜਦੀਆਂ ਨੇ, ਲੰਘਦੀਆਂ। ਉਹ ਰਸਤਾ ਬਣਾਇਆ ਹੋਇਆ ਸੀ ਉਹ ਪਲਾਟ 'ਚੋਂ, ਉਹ ਰਸਤਾ ਦਿਖਾਓ ਤੁਸੀਂ, ਇੱਥੋਂ ਤਾਂ ਲੰਘਿਆ ਹੀ ਨਹੀਂ ਜਾਂਦਾ ਸੀ।
ਠੀਕ ਹੈ ਜੀ,
ਇਹਦਾ ਆਪਦੇ ਬੇਸ 'ਤੇ ਅਸੀਂ ਨੇ ਇਹ ਕਰਿਆ ਰਲ ਕੇ ਸਾਰੇ ਮਹੱਲੇ ਵਾਲਿਆਂ, ਟਾਇਲ ਲੋਕ ਟਾਇਲ ਨਵੀਂ ਮੰਗਾਈ ਹੈ, ਆਪ ਨਾਲ ਲੱਗੇ ਹੋਏ ਆ ਕਈਆਂ ਕਈਆਂ ਵੜ ਗਿਆ।
ਪਰ ਸਰਕਾਰ ਦੇ ਕੰਮ ਜਦੋਂ ਤੁਸੀਂ ਆਪ ਕਰਵਾ ਰਹੇ ਹੋ, ਕਿਵੇਂ ਜੇ ਲੱਗ ਰਿਹਾ, ਕਿਵੇਂ ਜੇ ਮਹਿਸੂਸ ਹੋ ਰਿਹਾ ਤੁਹਾਨੂੰ?
ਮਹਿਸੂਸ ਕੀ ਹੋਣਾ ਜੀ, ਬੜੇ ਚਾਅ ਸੀ ਸਾਨੂੰ ਉਦੋਂ ਵੀ ਸਾਡੀ ਸਰਕਾਰ ਆ ਗਈ, ਵੀ ਅਸੀਂ ਹੁਣ ਸਾਨੂੰ ਕੋਈ ਚਿੰਤਾ ਕਰਨ ਦੀ ਲੋੜ ਨਹੀਂ। ਪਰ ਹੁਣ ਅਸੀਂ ਇਹੋ ਜਿਹਾ ਮਹਿਸੂਸ ਕਰ ਰਹੇ ਹਾਂ ਵੀ ਅਸੀਂ ਇਹ ਕੀ ਕਰ ਲਿਆ। ਹੁਣ ਅਸੀਂ ਆਪਦੇ ਹੱਥਾਂ ਦੇ ਦੰਦੀਆਂ ਵੱਢਣ ਨੂੰ ਤਿਆਰ ਹਾਂ, ਜਦੋਂ ਐਂ ਜਾ ਕੇ ਅੰਗੂਠਾ ਦੱਬਿਆ ਸੀ। ਪਰ ਹੁਣ ਸਾਨੂੰ ਪਛਤਾਵਾ ਬਹੁਤ ਅਗਲਾ ਵੀ ਅੱਗੇ ਆਉਣ ਵਾਲੇ ਸਮੇਂ 'ਚ ਦੇਖ ਕੇ ਆਪਣੀ ਸਰਕਾਰ ਚੁਣਾਂਗੇ ਅਸੀਂ, ਜਿਹੜਾ ਸਾਡਾ ਇੱਥੇ ਕੰਮ ਕਰੂਗਾ ਕਿ ਅਸੀਂ ਤਾਂ ਉਹਦੇ ਨੇੜੇ ਲੱਗਾਂਗੇ। ਪਰ ਇੱਥੇ ਕੋਈ ਆਉਣ ਨੂੰ ਤਿਆਰ ਹੀ ਨਹੀਂ ਹੈ ਜੀ। ਸਾਨੂੰ ਤੁਸੀਂ ਉਹ ਰੋਡ ਦਾ ਹਾਲਾਤ ਸੀ ਕੀ ਸੀ, ਹੁਣ ਆਪਣੇ ਹਿੱਸੇ ਲੱਗੇ ਹੋਏ ਹਾਂ ਅਸੀਂ। ਉਦੋਂ ਠੇਕੇਦਾਰ ਨੀਵੀਂ ਗਲੀ ਬਣਾ ਕੇ ਚਲੇ ਗਿਆ, ਨਹੀਂ ਇੰਨੀ ਉੱਚੀ ਗਲੀ ਚਾਹੀਦੀ ਸੀ ਮੁਹੱਲੇ ਨੂੰ।
ਠੀਕ ਹੈ ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਰਣਜੀਤ ਸਿੰਘ ਹੈ ਜੀ।
ਅੱਛਾ ਰਣਜੀਤ ਸਿੰਘ ਜੀ, ਕਿਵੇਂ ਦਾ ਮਾਹੌਲ ਸੀ ਇੱਥੇ, ਕਿਵੇਂ ਦੇ ਹਾਲਾਤ ਸੀ ਇੱਥੇ, ਜਿਹੜੇ ਤੁਸੀਂ ਮਜਬੂਰਨ ਅੱਜ ਮਿਸਤਰੀ ਆਪ ਲਾਇਆ, ਇੱਟਾਂ ਆਪ ਲਿਆਂਦੀਆਂ, ਲੇਬਰਾਂ ਆਪ ਦੇ ਰਹੇ ਹੋ, ਸਾਰਾ ਕੁਝ ਆਪ ਕਰ ਰਹੇ ਹੋ?
ਸਾਡੇ ਬੱਚੇ ਡਿਊਟੀ ਜਾਂਦੇ ਨੇ ਜੀ, ਉਹ ਪਾਣੀ ਬੀਜਦੀ ਲੰਘਦੇ ਨੇ, ਮਤਲਬ ਚੱਕ ਚੱਕ ਆਪਦੇ ਪਾਂਚੀ ਜੀ ਤਾਂ ਲੰਘਦੇ ਨੇ ਉਹ। ਬਿਲਕੁਲ ਇੱਥੇ ਗੰਦੇ ਹਾਲਾਤ ਨੇ ਜੀ। ਜੇ ਐਮਸੀ ਨੂੰ ਫੋਨ ਕਰਦੇ ਆ ਜੀ, ਉਹ ਆਲ ਮਟੋਲੀ ਕਰਦਾ ਜੀ ਸਾਡੇ ਨਾਲ। ਹਾਂ, ਜਿਹੜਾ ਨਵਾਂ ਐਮਸੀ ਸਾਡਾ ਬਣਿਆ ਸੀਗਾ ਜੀ, ਭਵਾਨੀਗੜ੍ਹ ਤੋਂ ਬਣਿਆ ਸੀ ਗੁਰਤੇਜ ਸਿੰਘ, ਉਹਨੇ ਕਦੇ ਗੇੜੀ ਨਹੀਂ ਮਾਰਿਆ ਜੀ ਸਾਡੇ ਲਵੇ, ਜਿੱਦਾਂ ਦਾ ਵੀ ਸਾਡੇ ਪਲਾਨ ਜਿੱਤ ਕੇ ਗਏ ਨੇ ਉਹ। ਬਾਕੀ ਰਹੀ ਜੀ ਗੱਲ ਆ, ਉਹ ਤਾਂ ਉਹਨੇ ਕੀ ਆਉਣਾ। ਹਾਂ, ਨਾ ਫੋਨ ਚੱਕੇ ਸਾਡੇ ਇਹ। ਜੇ ਇਹ ਆਉਂਦਾ ਜੀ ਐਮਸੀ ਕਾ ਦੂਸਰਾ ਜੀ ਆਪਣਾ 10 ਨੰਬਰ ਵਾਰਡ ਦਾ, ਇਹ ਮਾੜਾ ਮੋਟਾ ਸੁਣਵਾਈ ਕਰ ਲੈਂਦਾ ਜੀ, ਇੰਨੀ ਵੀ ਨਹੀਂ ਕਰਦਾ ਹੈਗਾ ਵੀ ਜਮੀ ਸਾਨੂੰ ਸੁਣੇ ਲੈਂਦਾ ਸਾਡੀ ਉਹ, ਜਾਣੀ ਕਿ ਦੇਖ ਲੈਂਦਾ ਮਾੜਾ ਮੋਟਾ ਆ ਕੇ।
ਦੂਜੇ ਤੋਂ ਤਾਂ ਵਧੀਆ ਹੀ ਮੰਨੋ ਜਿਹੜਾ ਫਿਰ ਦੂਜੇ ਮਹੱਲੇ ਜਾ ਕੇ ਕੁਝ ਮਾੜਾ ਮੋਟਾ ਕਰਦਾ।
ਹਾਂ ਸਰ, ਉਹਨੂੰ ਅਸੀਂ thank you ਕਹਿੰਦੇ ਆ, ਜਿਹੜੇ ਸਾਡੀ ਸੁਣਦਾ ਕਿ thank you ਕਹਿੰਦੇ ਆ। ਬਸ ਇੰਨਾ ਕਾ ਜੀ ਵੀ ਸਰਕਾਰਾਂ ਨੇ ਜਿਹੜੀਆਂ ਇਹ ਨਹੀਂ ਠੀਕ ਹੈਗੀਆਂ ਸਾਡੇ ਵੱਲੋਂ ਤਾਂ। ਹਾਂ, ਸਾਨੂੰ ਤਾਂ ਇਹ ਗੰਦੀ ਲੱਗਦੀਆਂ ਨੇ ਜੀ। ਹਾਂ, ਬਹੁਤ ਵੱਡੀਆਂ ਗਲਤੀਆਂ ਹੋ ਗਈਆਂ ਸਾਤੋਂ ਜਿਹੜੇ ਇਸ ਨੂੰ ਅਸੀਂ ਯੂਜ਼ ਕਰ ਬੈਠੇ ਜੀ ਸਰਕਾਰਾਂ ਨੂੰ, ਅਸੀਂ ਨਹੀਂ ਕਰਨੀਆਂ ਸੀਗੀਆਂ ਇਹ।
ਅੱਛਾ, ਪਹਿਲਾਂ ਤਾਂ ਪੂਰੇ ਜੋਸ਼ ਨਾਲ ਐਂ ਜੇ ਲੱਗਦਾ ਸੀ ਕਿ ਸਰਕਾਰ ਆ ਗਈ, ਹੁਣ ਤਾਂ ਬਹੁਤ ਕੁਝ ਬਦਲ ਜੂਗਾ।
ਦੇਖੋ ਜੀ, ਸਭ ਕਿਤੇ ਹੀ ਸੀਗਾ ਵੀ 92 ਐਮਐਲਏ ਮਿਲ ਗਿਆ ਇਹਨਾਂ ਨੂੰ, ਆਪਣੇ ਕੰਮ ਕਰਨਗੇ ਸਾਰੇ ਇਹ। ਬਰਾਤ ਤਾਂ ਸਾਡੀ ਕਦੇ ਆਉਂਦੀ ਨਹੀਂ ਹੈਗੀ ਜੋਰੇ, ਪਹਿਲਾਂ ਆਉਂਦੀ ਤੀ ਜੋਰੇ ਪਾਣੀ ਖੜਦਾ ਸੀਗਾ, ਆਉਂਦੀ ਤੀ ਡੇਲੀ ਆਉਂਦੀ ਸਕੂਟਰੀ ਤੇ ਉਹ। ਹੁਣ ਤਾਂ ਕਦੇ ਦੇਸੀ ਨਹੀਂ ਹੈਗੀ, ਚੰਦ ਵਾਂਗੂ ਸਿਪੀ ਪਈ ਆ ਉਹ। ਨਾ ਸਾਡੀ ਗੱਲ ਸੁਣੀ ਜੀ ਕੋਈ, ਨਾ ਸਾਨੂੰ ਕੋਈ ਦੇਖਿਆ ਕਿ ਬਹੁਤ ਬੁਰੇ ਹਾਲਤ ਨੇ ਜੀ। ਆਹ ਦੇਖੋ ਜੀ, ਹੁਣ ਸਪੈਦੇ ਡਿੱਗੇ ਪਏ ਨੇ, ਉਧਰ ਤਾਰਾਂ ਪਈਆਂ ਨੇ, ਲਾਈਟ ਚੱਲ ਰਹੀ ਹੈ, ਕੋਈ ਨਹੀਂ ਦੇਖਦਾ ਹੈਗਾ ਜੀ ਆ ਕੇ। ਨਹੀਂ ਹੱਕ ਬਣਦਾ ਐਮਸੀ ਦਾ ਆ ਕੇ ਕਹਿਣ ਦਾ ਵੀ ਇੱਥੇ ਨੁਕਸਾਨ ਹੋ ਜਾਊਗਾ ਭਾਈ, ਵੱਡੀ ਲਾਈਨ ਲੰਘਦੇ ਆ, ਗੱਡੀਆਂ ਲੰਘਦੀਆਂ ਨੇ ਇੱਥੋਂ ਜੀ।
ਐਮਸੀ ਤੁਹਾਡਾ ਕਿਹੜੀ ਪਾਰਟੀ ਦਾ, ਆਮ ਆਦਮੀ ਪਾਰਟੀ ਦਾ ਜਾਂ ਕਿਹੜੀ ਪਾਰਟੀ ਨਾਲ ਸੰਬੰਧ ਰੱਖਦਾ?
ਇਹ ਕਾਂਗਰਸੀ ਐਮਸੀ ਤੀ ਜੀ ਦੋਏ। ਹਾਂ ਜੀ, ਹੁਣ ਉਹ ਜਿਹੜੇ ਸਾਡੇ ਵਾਲੇ ਐਮਸੀ ਸੀਗਾ ਜੀ, ਉਹ ਇਹਦੇ ਰਲ ਗਏ ਝਾੜੂ ਵਾਲਿਆਂ ਚ। ਹਾਂ, ਪਤਾ ਨਹੀਂ ਹੁਣ ਕੀ ਹੋ ਗਿਆ ਜੀ ਉਹਨਾਂ ਨੂੰ, ਹੁਣ ਜੰਮੀ ਛੱਡ ਕੇ ਖੜਾ ਉਹ।
ਨਹੀਂ ਫਿਰ ਆਮ ਆਦਮੀ ਪਾਰਟੀ ਜੇ ਰਲ ਗਿਆ ਫਿਰ ਤਾਂ ਉਹਨੂੰ ਹੋਰ ਵੀ ਵਿਕਾਸ ਕਾਰਜ
ਕਰਨੇ ਸੀਗੇ ਜੀ ਉਹਨੇ, ਕਰਨੇ ਸੀਗੇ ਜੀ। ਕਈ ਵਾਰੀ ਮੈਂ ਜਾ ਕੇ ਵੀ ਆਇਆ ਉਹਦੇ ਘਰ, ਬਸ ਉਹ ਕਹਿੰਦਾ ਕੋਈ ਗੱਲ ਨਹੀਂ ਮੈਂ ਆਉਂਗਾ ਆਉਂਗਾ, ਬਸ ਅਸੀਂ ਹਰਮਨ ਨੂੰ ਕਹਿਤਾ, ਮੈਂ ਹਰਮਨ ਨੂੰ ਕਹਿਤਾ, ਬਸ ਅਸੀਂ ਆਲ ਮਟੋਲੇ ਕਰ ਜਾਂਦਾ ਜੀ।
ਠੀਕ ਹੈ, ਬਿਲਕੁਲ ਜੀ। ਸੋ ਮੁਹੱਲਾ ਵਾਸੀ ਨੇ ਜਿਹੜੀ ਹੱਡ ਬੀਤੀ ਸੁਣਾ ਰਹੇ ਨੇ, ਕਿਉਂਕਿ ਮਿਸਤਰੀ ਦਾ ਪ੍ਰਬੰਧ ਉਹਨਾਂ ਨੇ ਆਪ ਕੀਤਾ, ਇੱਟਾਂ ਆਪ ਲਿਆਂਦੀਆਂ ਨੇ ਤੇ ਆਪ ਇਹ ਇੱਟਾਂ ਫੜਾ ਕੇ ਕੰਮ ਕਰਵਾ ਰਹੇ ਨੇ ਅਤੇ ਕਹਿ ਰਹੇ ਨੇ ਕਿ ਬਹੁਤ ਮਹਿਸੂਸ ਗਲਤ ਕਰ ਰਹੇ ਹਾਂ ਕਿ ਸਰਕਾਰਾਂ ਦੇ ਕੰਮ ਸਾਨੂੰ ਆਪ ਕਰਨੇ ਪੈ ਰਹੇ ਨੇ। ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਲੀਲਾ ਸਿੰਘ ਜੀ।
ਅੱਛਾ ਲੀਲਾ ਸਿੰਘ ਜੀ, ਅੱਜ ਅਸੀਂ ਦੇਖਿਆ ਇੱਟਾਂ ਫੜਾ ਰਹੇ ਹੋ ਤੁਸੀਂ, ਆਪਣਾ ਮਿਸਤਰੀ ਲਾਇਆ ਹੋਇਆ, ਮਹਿਸੂਸ ਕੀ ਹੋ ਰਿਹਾ, ਸਰਕਾਰਾਂ ਦੇ ਕੰਮ ਤੁਹਾਨੂੰ ਆਪ ਕਰਨੇ ਪੈ ਰਹੇ ਨੇ?
ਸਾਰੀ ਸਰਕਾਰ ਦੇ ਕੰਮ ਸਾਨੂੰ ਆਪ ਕਰਨੇ ਪੈਂਦੇ ਜੀ। ਇੰਨਾ ਲੱਕ ਲੱਕ ਪਾਣੀ ਦੀ, ਪਹਿਲਾਂ ਰੋਡ ਦਾ ਕੰਮ ਚੱਲ ਖਰਾਬ ਸੀ, ਹੁਣ ਸਾਰੀ ਬੀਜ ਦਾ ਕੰਮ ਖਰਾਬ ਸੀ ਜੀ। ਅਸੀਂ ਸਭ ਨੂੰ ਫੋਨ ਕੀਤੇ, ਇਹਨਾਂ ਨੂੰ ਜਾਏ ਵੀ, ਇਹਨਾਂ ਕੋਲ ਜਾ ਜਾ ਕੇ ਵੀ ਦੇਖ ਲਿਆ, ਇਹਨਾਂ ਨੇ ਕੋਈ ਸਾਡੀ ਸੁਣਵਾਈ ਨਹੀਂ ਕੀਤੀ।
ਹਾਂ, ਅਸੀਂ ਹਟ ਹਾਰ ਕੇ ਆਪਦਾ ਪੈਸਾ ਇਕੱਠਾ ਕਰਕੇ ਮਹੱਲੇ ਵਾਲਿਆਂ ਨੇ ਸਾਰਾ ਆਪਦਾ ਆਪ ਕੰਮ ਚਲਾਇਆ।
ਠੀਕ ਹੈ।
ਹਾਂਜੀ।
ਇਹ ਵੀ ਦੱਸ ਰਹੇ ਨੇ ਕਿ ਲੰਘਿਆ ਨਹੀਂ ਜਾਂਦਾ ਸੀ, ਬੱਚੇ ਨਹੀਂ ਲੰਘ ਸਕਦੇ ਸਕੂਲ ਵਾਲੇ ਜੇ ਕਿਸੇ ਨੇ ਜਾਣਾ ਹੁੰਦਾ।
ਉਰੇ ਬਿਲਕੁਲ ਵੀ ਨਹੀਂ ਲੰਘਿਆ ਜਾਂਦਾ, ਲੋਕਾਂ ਦੇ ਘਰਾਂ ਵਿੱਚ ਦੀ, ਲੋਕਾਂ ਦੇ ਪਲਾਟਾਂ ਵਿੱਚ ਦੀ ਬੱਚੇ ਪਾਰ ਹੁੰਦੇ ਤੇ ਕੱਪੜੇ ਕੱਢ ਕੇ ਕਿਸੇ ਦੇ ਕੱਪੜੇ ਲਿਬੜ ਜਾਣੇ, ਸਕੂਲ 'ਚ ਜਾਣਾ ਬੱਚਿਆਂ ਨੇ, ਕਿਸੇ ਮੈਡਮਾਂ ਨੇ ਜਾਣਾ, ਸਾਰਾ ਵਿਚਾਰਿਆਂ ਦਾ ਬੁਰਾ ਹਾਲ ਸੀ ਉਰੇ।
ਯਾਨੀ ਕਿ ਮਜਬੂਰ ਹੋ ਕੇ ਤੁਸੀਂ ਫਿਰ ਆਪ ਪੈਸੇ ਇਕੱਠੇ ਕੀਤੇ ਕਿ ਆਪੇ ਮਿਸਤਰੀ ਲਾਓ, ਹੁਣ ਬੱਸ ਦੀ ਗੱਲ ਨਹੀਂ ਹੁੰਦੀ ਜਦੋਂ।
ਅਸੀਂ ਪੂਰਾ ਹਾਰ ਕੇ ਥੱਕ ਕੇ ਕਹਿ ਕਹਿ ਕੇ ਇਹਨਾਂ ਨੂੰ, ਫਿਰ ਸਾਨੂੰ ਮਜਬੂਰ ਹੋ ਕੇ ਆਪ ਹੀ ਮਿਸਤਰੀ ਲਾਉਣੇ ਪਏ, ਆਪ ਹੀ ਮਜਬੂਰ ਲਿਆਉਣੇ ਪਏ, ਸਾਰਾ ਕੁਝ ਆਪਦੇ ਹੱਥੀਂ ਆਪ ਕੰਮ ਕਰਾ ਰਹੇ ਹਾਂ।
ਠੀਕ ਹੈ।
ਹਾਂ, ਕੋਈ ਸਰਕਾਰ ਦਾ ਹੋਰ ਲੈਣ ਦੇਣ ਨਹੀਂ, ਕੋਈ ਨਾ ਸਰਕਾਰ ਸਾਡੀ ਸੁਣਦੀ ਹੈ, ਨਾ ਹੀ ਕਦੇ ਆਇਆ, ਨਾ ਕੋਈ ਹਰਮਨ ਆਇਆ, ਨਾ ਕਦੇ ਗੁਰਤੇਜ ਨੇ ਇੱਥੇ ਚੱਕਰ ਮਾਰਿਆ ਜਿੱਦੇ ਦਾ ਬਣਿਆ।
ਠੀਕ ਹੈ।
ਹਾਂਜੀ।
ਬਿਲਕੁਲ ਜੀ। ਸੋ ਗਰਾਊਂਡ ਜ਼ੀਰੋ ਤੋਂ ਇਹ ਹਾਲਾਤ ਨੇ ਜ਼ਿਲ੍ਹਾ ਸੰਗਰੂਰ ਦੇ ਭਵਾਨੀਗੜ੍ਹ 'ਚ, ਜਿੱਥੇ ਮੁਹੱਲਾ ਨਿਵਾਸੀ ਕਹਿ ਰਹੇ ਨੇ ਕਿ ਅਸੀਂ ਨਰਕ ਦੀ ਜ਼ਿੰਦਗੀ ਬਤੀਤ ਕਰ ਰਹੇ ਸੀ। ਉਸ ਤੋਂ ਬਾਅਦ ਇੱਟਾਂ ਆਪ ਨਵੀਆਂ ਮੰਗਵਾਉਂਦੇ ਨੇ, ਜੋ ਵਿਕਾਸ ਕਾਰਜ ਸਰਕਾਰ ਨੇ ਕਰਨੇ ਹੁੰਦੇ ਨੇ ਆਪ ਕਰਨ ਲਈ ਮਜਬੂਰ ਨੇ। ਮੁਹੱਲਾ ਨਿਵਾਸੀ ਆਪ ਲੱਗੇ ਹੋਏ ਨੇ ਕਿ ਅਸੀਂ ਇਸ ਗਲੀ ਨੂੰ ਠੀਕ ਕਰਵਾਉਣੇ ਆ, ਕਿਉਂਕਿ ਸਾਡੇ ਬੱਚੇ ਲੰਘਦੇ ਨੇ, ਸਾਡੇ ਪਰਿਵਾਰਕ ਮੈਂਬਰ ਇੱਥੋਂ ਦੀ ਲੰਘ ਰਹੇ ਨੇ ਜੋ ਨਰਕ ਦੀ ਜ਼ਿੰਦਗੀ ਬਤੀਤ ਕਰ ਰਹੇ ਨੇ ਅਤੇ ਕਹਿ ਰਹੇ ਨੇ ਕਿ ਸਾਨੂੰ ਬਹੁਤ ਗਲਤ ਮਹਿਸੂਸ ਹੋ ਰਿਹਾ ਕਿ ਸਰਕਾਰਾਂ ਦੇ ਕੰਮ ਅਸੀਂ ਕਰਨ ਲਈ ਮਜਬੂਰ ਹੋਏ ਵੇ ਹਾਂ। ਕੈਮਰਾਮੈਨ ਭੀਮਾ ਪੱਟੀਵਾਲ ਨਾਲ ਅਮਨਦੀਪ ਸਿੰਘ ਮਾਝਾ, punjabi lok channel.